ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਤਾਂ ਭਾਰਤ ਵੱਲੋਂ ਪਾਕਿਸਤਾਨ ਦੇ ਜੋ ਸੀਜ਼ ਫਾਇਰ ਤੋੜਨ ਤੋਂ ਬਾਅਦ ਲਗਾਤਾਰ ਉਸ ਨੂੰ ਜਵਾਬ ਦਿੱਤਾ ਜਾ ਰਿਹਾ ਹੈ। ਪਿਸ਼ਾਵਰ ਦੇ ਵਿੱਚ ਭਾਰਤ ਵੱਲੋਂ ਕਾਰਵਾਈ ਕੀਤੀ ਗਈ ਹੈ ਔਰ ਕਾਫੀ ਜਗ੍ਹਾ ਅਗਰ ਗੱਲ ਕਰੀਏ ਤਾਂ ਪਾਕਿਸਤਾਨ ਦੇ ਵਿੱਚ ਜਵਾਬੀ ਕਾਰਵਾਈ ਭਾਰਤ ਵੱਲੋਂ ਕੀਤੀ ਜਾ ਰਹੀ ਹੈ। ਦੂਜੇ ਪਾਸੇ ਤੀਸਰੇ ਦਿਨ ਅੱਜ ਫੇਰ ਪਾਕਿਸਤਾਨ ਵੱਲੋਂ ਹਮਲਾ ਜੋ ਹੈ ਉਹ ਲਗਾਤਾਰ ਜਾਰੀ ਰੱਖਿਆ ਗਿਆ ਹੈ, ਸੀਜ਼ ਫਾਇਰ ਦੇ ਨਿਯਮਾਂ ਦਾ ਉਲੰਘਣ ਕਰਦੇ ਹੋਏ। ਤਾਂ ਬਾਰਾਂ ਜਗ੍ਹਾ ਹਮਲੇ ਹੁਣ ਤੱਕ ਕਰ ਚੁੱਕਿਆ ਹੈ ਪਾਕਿਸਤਾਨ ਔਰ ਫਿਲਹਾਲ ਅੱਠ ਜ਼ਿਲ੍ਹਿਆਂ ਦੇ ਵਿੱਚ ਅਗਰ ਗੱਲ ਕਰੀਏ ਪੰਜਾਬ ਦੇ ਤਾਂ ਫਿਲਹਾਲ ਬਲੈਕ ਆਊਟ ਲਾਗੂ ਕੀਤਾ ਗਿਆ ਹੈ। ਬਲੈਕ ਆਊਟ ਦੀਆਂ ਖਬਰਾਂ ਤੋਂ ਬਾਅਦ ਜਿੱਥੇ ਇੱਕ ਪਾਸੇ ਲੋਕ ਹੈਰਾਨ ਹੋ ਰਹੇ ਨੇ ਕਿ ਸੀਜ਼ ਫਾਇਰ ਲੱਗ ਗਿਆ ਸੀ, ਅਚਾਨਕ ਬਲੈਕ ਆਊਟ ਕਿਉਂ ਲੱਗ ਰਿਹਾ ਹੈ, ਤਾਂ ਦੱਸ ਦਈਏ ਕਿ ਪਾਕਿਸਤਾਨ ਵੱਲੋਂ ਬਲੈਕ ਆਊਟ, ਮਾਫ ਕਰਨਾ, ਸੀਜ਼ ਫਾਇਰ ਦੀ ਉਲੰਘਣਾ ਤੋਂ ਬਾਅਦ ਬਲੈਕ ਆਊਟ ਲਾਗੂ ਕੀਤਾ ਗਿਆ ਹੈ। ਤਾਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਕਿਸ ਤਰ੍ਹਾਂ ਲਗਾਇਆ ਗਿਆ ਹੈ ਜਾਂ ਕਿੰਨਾ ਨਿਯਮਾਂ ਦੀ ਪਾਲਣਾ ਕਰਨ ਲਈ ਕਿਹਾ ਜਾ ਰਿਹਾ ਹੈ, ਆਓ ਗੱਲਬਾਤ ਦੇ ਲਈ ਸਭ ਤੋਂ ਪਹਿਲਾਂ ਹੁਸ਼ਿਆਰਪੁਰ ਚੱਲਦੇ ਹਾਂ। ਹੁਸ਼ਿਆਰਪੁਰ ਪੱਤਰਕਾਰ ਅਮਰੀਕ ਸਿੰਘ ਜੋ ਕਿ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੇ, ਉਹ ਦੱਸ ਰਹੇ ਨੇ ਕਿ ਫਿਲਹਾਲ ਹੁਸ਼ਿਆਰਪੁਰ ਦੇ ਵਿੱਚ ਕੀ ਹਾਲਾਤ ਇਸ ਵੇਲੇ ਬਣੇ ਹੋਏ ਨੇ।
ਤਾਂ ਅਮਰੀਕ ਜੀ, ਇਸ ਵੇਲੇ ਹੁਸ਼ਿਆਰਪੁਰ ਦੇ ਵਿੱਚ ਕੀ ਹਾਲਾਤ ਨੇ? ਪੰਜਾਬ ਦੇ ਵਿੱਚ ਥਾਂ ਥਾਂ ਤੇ ਬਲੈਕ ਆਊਟ ਹੋਇਆ ਹੈ।
ਜੀ, ਜੇਕਰ ਗੱਲ ਹੁਸ਼ਿਆਰਪੁਰ ਦੀ ਕੀਤੀ ਜਾਵੇ ਤਾਂ ਹੁਸ਼ਿਆਰਪੁਰ ਵਿੱਚ ਬੀਤੀ ਸ਼ਾਮ ਬਿਲਕੁਲ ਸਹੀ ਸੀ। ਜਿਵੇਂ ਹੀ ਆਰਡਰ ਆਏ ਸੀ ਕਿ ਅੱਜ ਬਲੈਕ ਆਊਟ ਖਤਮ ਹੋ ਗਿਆ ਡੀਸੀ ਦਾ, ਤੇ ਉਸ ਤੋਂ ਬਾਅਦ ਸ਼ਹਿਰ ਵਾਸੀਆਂ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਸੀ। ਪਰ ਜਿਵੇਂ ਹੀ ਅੱਠ ਪੰਜਾਹ ਹੁੰਦੇ ਨੇ ਤਾਂ ਹੁਸ਼ਿਆਰਪੁਰ ਡੀਸੀ ਦੇ ਵੱਲੋਂ ਇੱਕ ਆਰਡਰ ਜਾਰੀ ਕੀਤਾ ਜਾਂਦਾ ਹੈ ਕਿ ਹੁਸ਼ਿਆਰਪੁਰ ਕੰਪਲੀਟ ਦੇ ਵਿੱਚ ਬਲੈਕ ਆਊਟ ਹੈ, ਤੇ ਉਸ ਤੋਂ ਬਾਅਦ ਨਾਲ ਹੀ ਬਿਜਲੀ ਵਿਭਾਗ ਵੱਲੋਂ ਬਿਜਲੀ ਕੱਟ ਲਈ ਜਾਂਦੀ ਹੈ। ਤੇ ਇਸ ਵੇਲੇ ਦੀ ਗੱਲ ਕੀਤੀ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜ਼ਰੂਰ ਹੈ, ਪਰ ਜੇਕਰ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਕੋਈ ਘਟਨਾ ਹੁਸ਼ਿਆਰਪੁਰ ਦੇ ਵਿੱਚ ਨਹੀਂ ਹੋਈ, ਪਰ ਬਲੈਕ ਆਊਟ ਹੋਣ ਕਾਰਨ ਲੋਕ ਘਰਾਂ ਦੇ ਵਿੱਚ ਹਨ। ਇੱਕ ਦੋ ਇੱਕਾ ਦੁੱਕਾ ਲੋਕ ਜੋ ਹਨ ਜਿਹੜੇ ਬਾਹਰ ਦੂਰ ਕਿਤੇ ਗਏ ਸਨ, ਉਹ ਆਪਣੇ ਵਾਹਨਾਂ ਤੇ ਘਰ ਜ਼ਰੂਰ ਮੁੜ ਰਹੇ ਹਨ। ਬਾਕੀ ਸਾਰਾ ਕੁਝ ਸਹੀ ਚੱਲ ਰਿਹਾ ਹੁਸ਼ਿਆਰਪੁਰ ਦੇ ਵਿੱਚ। ਜੀ
ਜੀ ਅਮਰੀਕ ਜੀ, ਅਗਰ ਗਾਈਡੈਂਸ ਦੀ ਗੱਲ ਕਰੀਏ, ਲੋਕਾਂ ਨੂੰ ਕਿਸ ਪ੍ਰਕਾਰ ਦੀ ਗਾਈਡੈਂਸ ਦਿੱਤੀ ਜਾ ਰਹੀ ਹੈ ਫਿਲਹਾਲ ਬਲੈਕ ਆਊਟ ਦੇ ਦੌਰਾਨ?
ਜੀ, ਜੋ ਡੀਸੀ ਵੱਲੋਂ ਪ੍ਰੈਸ ਨੋਟ ਜਾਰੀ ਕੀਤਾ ਗਿਆ ਉਸ ਵਿੱਚ ਇਹੀ ਉਹਨਾਂ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਬਿਨਾਂ ਕੰਮ ਤੋਂ ਆਪਣੇ ਘਰ ਤੋਂ ਨਾ ਬਾਹਰ ਨਾ ਨਿਕਲੋ ਤੇ ਘਰਾਂ ਦੇ ਅੰਦਰ ਹੀ ਰਹੋ। ਤੇ ਦੂਸਰਾ ਉਹਨਾਂ ਕਿਹਾ ਹੈ ਕਿ ਕੋਈ ਵੀ ਘਰ ਦੀ ਲਾਈਟ, ਚਾਹੇ ਉਹ ਸੀਸੀਟੀਵੀ ਕੈਮਰੇ ਦੀ ਹੋਵੇ ਜਾਂ ਕਿਸੇ ਹੋਰ ਕਿਸੇ ਵਾਹਨ ਦੀ ਹੋਵੇ, ਤਾਂ ਉਸ ਨੂੰ ਜਗਾਉਣ ਦੇ ਲਈ ਗੁਰੇਜ਼ ਹੀ ਕਰੋ, ਕਿਉਂਕਿ ਜੋ ਬੀਤੇ ਇੱਕ ਦੋ ਦਿਨ ਤੋਂ ਪਿੱਛੋਂ ਲਾਈਟ ਦੇ ਨਾਲ ਜੋ ਘਟਨਾ ਹੋਈਆਂ ਸਨ ਉਸ ਦਾ ਵੇਰਵਾ ਵਿੱਚ ਦਿੱਤਾ ਗਿਆ ਹੈ ਕਿ ਇਹਨਾਂ ਘਟਨਾ ਤੋਂ ਬਚਣਾ ਹੋਵੇ ਤਾਂ ਲਾਈਟ ਆਫ ਹੀ ਰੱਖੋ। ਤੇ ਤੀਸਰਾ ਉਹਨਾਂ ਕਿਹਾ ਘਰ ਦੇ ਵਿੱਚ ਖਿੜਕੀਆਂ ਤੋਂ ਦੂਰ ਰਹਿਣਾ। ਫਿਲਹਾਲ ਡੀਸੀ ਵੱਲੋਂ ਇਹ ਪ੍ਰੈਸ ਨੋਟ ਦੇ ਵਿੱਚ ਬਰੀਫਿੰਗ ਦਿੱਤੀ ਗਈ ਹੈ। ਬਾਈਟ ਡੀਸੀ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਥੋੜੀ ਦੇਰ ਤੱਕ ਬਾਈਟ ਵੀ ਮਿਲ ਜਾਵੇਗੀ ਤੇ ਉਸ ਤੋਂ ਬਾਅਦ ਹੀ ਪੂਰਾ ਕਲੀਅਰ ਹੋ ਪਾਵੇਗਾ। ਜੀ
ਜੀ ਅਮਰੀਕ ਜੀ, ਕੋਈ ਸਮਾਂ ਨਿਰਧਾਰਿਤ ਕੀਤਾ ਗਿਆ ਬਲੈਕ ਆਊਟ ਦਾ ਕਿ ਆਖਿਰ ਕਿੰਨੇ ਘੰਟੇ ਬਲੈਕ ਆਊਟ ਹੁਸ਼ਿਆਰਪੁਰ ਦੇ ਵਿੱਚ ਲੱਗਿਆ ਰਹੇਗਾ?
ਨਹੀਂ, ਜੇ ਗੱਲ ਪਿਛਲੇ ਦਿਨਾਂ ਦੀ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਅੱਠ ਤੋਂ ਸਵੇਰੇ ਚਾਰ ਵਜੇ ਤੱਕ ਦਾ ਬਲੈਕ ਆਊਟ ਦਾ ਸਮਾਂ ਸੀ, ਪਰ ਜਿਹੜਾ ਅੱਜ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਪ੍ਰੈਸ ਨੋਟ ਜਾਰੀ ਕੀਤਾ ਗਿਆ ਉਸ ਵਿੱਚ ਕੇਵਲ ਤੇ ਕੇਵਲ ਅੱਠ ਪੰਜਾਹ ਤੇ ਬਲੈਕ ਆਊਟ ਸ਼ੁਰੂ ਹੋਣ ਦਾ ਸਮਾਂ ਦਿੱਤਾ ਗਿਆ ਹੈ, ਪਰ ਖਤਮ ਹੋਣ ਦਾ ਹਾਲੇ ਤੱਕ ਕੋਈ ਸਮਾਂ ਨਹੀਂ ਦਿੱਤਾ ਗਿਆ। ਜੀ।
ਜੀ ਅਮਰੀਕ ਜੀ, ਗੱਲਬਾਤ ਲਈ ਬਹੁਤ ਬਹੁਤ ਸ਼ੁਕਰੀਆ।
ਤਾਂ ਹੁਸ਼ਿਆਰਪੁਰ ਦੇ ਹਾਲਾਤ ਤੁਸੀਂ ਸੁਣੇ ਨੇ, ਇਸੇ ਦੇ ਨਾਲ ਤੁਹਾਨੂੰ ਚੰਡੀਗੜ੍ਹ ਲੈ ਚੱਲਦੇ ਹਾਂ। ਚੰਡੀਗੜ੍ਹ ਸਾਡੇ ਸਹਿਯੋਗੀ ਬਿੰਦੂ ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਚੰਡੀਗੜ੍ਹ ਦੇ ਵਿੱਚ ਲੋਕਾਂ ਦੇ ਕੀ ਪ੍ਰਤੀਕਰਮ ਸੀ, ਕੀ ਪ੍ਰਤੀਕਿਰਿਆ ਸੀ ਜਦੋਂ ਇਹ ਸੁਣਨ ਨੂੰ ਮਿਲਿਆ ਕਿ ਬਲੈਕਆਊਟ ਦੁਬਾਰਾ ਤੋਂ ਲਾਗੂ ਹੋ ਰਿਹਾ, ਕਿੰਨਾ ਸਖਤ ਨਿਯਮਾਂ ਦੇ ਤਹਿਤ ਇਸ ਵੇਲੇ ਬਲੈਕਆਊਟ ਚੰਡੀਗੜ੍ਹ ਦੇ ਵਿੱਚ ਲਾਗੂ ਕੀਤਾ ਗਿਆ ਹੈ। ਆਓ ਜਾਣਦੇ ਹਾਂ।
ਤਾਂ ਬਿੰਦੂ ਮੈਮ, ਬਹੁਤ ਬਹੁਤ ਸਵਾਗਤ ਹੈ। ਚੰਡੀਗੜ੍ਹ ਦੇ ਵਿੱਚ ਇਸ ਵਾਰ ਕੀ ਹਾਲਾਤ ਬਣੇ ਹੋਏ ਨੇ ਬਲੈਕਆਊਟ ਦੇ ਔਰ ਕੀ ਗਾਈਡੈਂਸ ਜੋ ਹੈ ਉਹ ਲੋਕਾਂ ਨੂੰ ਦਿੱਤੀ ਜਾ ਰਹੀ ਹੈ?
ਅਹ ਦੇਖੋ ਪ੍ਰਦੀਪ, ਜਿੱਥੋਂ ਤੱਕ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇੱਕ ਵਾਰੀ ਤਾਂ ਪਾਕਿਸਤਾਨ ਔਰ ਜਿਹੜਾ India ਦੇ ਵਿੱਚ ਇੱਕ ਟੈਨਸ਼ਨ ਬਣੀ ਹੋਈ ਹੈ, ਵਾਰ ਹੀ ਛਿੜ ਗਈ ਸੀ ਇੱਕ ਤਰੀਕੇ ਦੀ, ਉਸ ਨੂੰ ਲੈ ਕੇ ਪਾਕਿਸਤਾਨ ਨੇ ਬੇਸ਼ੱਕ ਸੀਜ਼ ਫਾਇਰ ਦਾ ਉਲੰਘਣ ਕੀਤਾ, ਜਿਹੜਾ ਕਿ ਸਾਡੇ ਜਿਹੜੇ ਅਥਾਰਟੀ ਸੀਗੀਆਂ ਸੈਂਟਰ ਦੇ ਵੱਲੋਂ ਇਹ ਦੱਸਿਆ ਗਿਆ ਸੀਗਾ ਕਿ ਕੋਈ ਪੰਜ ਵੱਜ ਕੇ ਪੰਦਰਾਂ ਮਿੰਟ ਤੋਂ ਅਪਲਾਈ ਹੋ ਗਿਆ ਸੀਗਾ ਉਹ ਜਿਹੜਾ ਇੱਕ ਸੀਜ਼ ਫਾਇਰ ਦੀ ਇੱਕ ਜਿਹੜੀ ਗੱਲ ਸੀਗੀ, ਬਟ ਉਹਨਾਂ ਨੇ ਵਾਇਓਲੇਸ਼ਨ ਜ਼ਰੂਰ ਕੀਤਾ, ਪਰ ਉਸ ਦੇ ਵਿੱਚ ਹਜੇ ਵੀ ਜਿਹੜਾ ਸਾਰੀ ਜਗ੍ਹਾ ਤੋਂ ਜਿੱਥੋਂ ਖਬਰਾਂ ਆ ਰਹੀਆਂ ਉੱਥੇ ਕਿਸੇ ਤਰੀਕੇ ਦਾ ਕੋਈ ਢਿੱਲ ਨਹੀਂ ਵਰਤੀ ਜਾ ਰਹੀ।
ਜੀ
ਜਿਹੜੇ ਵੀ ਹੁਕਮ ਸੀਗੇ ਉਹ ਲਗਾਤਾਰ ਉਸ ਤਰ੍ਹਾਂ ਹੀ ਨੇ। ਉਸੇ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਵੀ ਬਲੈਕਆਊਟ ਦਾ ਹੁਕਮ ਜਿਹੜਾ ਰੋਜ਼ਾਨਾ ਹੋ ਰਿਹਾ, ਉਸੇ ਤਰੀਕੇ ਦੇ ਨਾਲ ਇਸ ਟਾਈਮ ਵੀ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਅਸੀਂ ਬਲੈਕਆਊਟ 'ਚ ਹੀ ਬੈਠੇ ਹਾਂ, ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਉਸੇ ਤਰੀਕੇ ਨਾਲ ਬਲੈਕਆਊਟ ਹੈਗਾ ਜੀ।
ਜੀ
ਔਰ ਉਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਸੱਤ ਵਜੇ ਸਾਰੀਆਂ ਜਿਹੜੀਆਂ ਦੁਕਾਨਾਂ ਸੀਗੀਆਂ ਜਿਹੜਾ ਬੰਦ ਕਰਨ ਦੀ ਇੱਕ ਗੱਲ ਸੀ ਉਹ ਸਟੈਂਡ ਬਾਏ ਤੇ ਹੈ। ਹਜੇ ਜਿਹੜੇ ਬੱਚਿਆਂ ਦੇ ਸਕੂਲ ਜਿਹੜੇ ਨੇ ਉਹ ਸ਼ਾਇਦ ਮੰਡੇ ਤੋਂ ਹੋਰ ਖੁੱਲ੍ਹ ਸਕਦੇ ਹੈ, ਕਿਉਂਕਿ ਡੈਫੀਨੇਟਲੀ ਜਿਹੜਾ ਹਾਲਾਤ ਸੀਗੇ ਉਹ ਸਿਰਫ ਅੱਜ ਤੱਕ ਦੇ ਸੀ ਕਿ ਸਕੂਲ ਜਿਹੜੇ ਬੱਚਿਆਂ ਦੇ ਬੰਦ ਕੀਤੇ ਗਏ ਸੀਗੇ। ਚੰਡੀਗੜ੍ਹ ਦੇ ਜਿਹੜੇ ਡੀਸੀ ਉਹਨਾਂ ਨੇ ਪ੍ਰਸ਼ਾਸਨ ਨੇ ਜਿਹੜੀ ਇੱਕ ਉਹਨਾਂ ਨੇ ਆਰਡਰ ਦਿੱਤੇ ਸੀ, ਪੀਸੀ ਕਰਕੇ ਦੱਸਿਆ ਸੀਗਾ, ਉਹਦੇ ਬਾਅਦ ਹੁਣ ਇਹਨੂੰ ਰਿਵਿਊ ਕੀਤਾ ਜਾ ਸਕਦਾ ਹੈ, ਬਟ ਮੇਰੇ ਖਿਆਲ ਦੇ ਵਿੱਚ ਹਜੇ ਕੱਲ੍ਹ ਇਸ ਤੇ ਪ੍ਰਸ਼ਾਸਨ ਦੇਖੇਗਾ ਕਿਸ ਤਰੀਕੇ ਨਾਲ ਜਿਹੜਾ ਹੈ ਸਾਰੇ ਹਾਲਾਤ ਬਣਦੇ ਆ। ਪਰ ਅਸੀਂ ਸੋਚ ਸਕਦੇ ਹਾਂ ਕਿ ਸ਼ਾਇਦ ਇਹ ਸਾਰੇ ਸਿਸਟਮ ਜਿਹੜਾ ਹੈਗਾ ਹੁਣ ਥੋੜ੍ਹਾ ਸਪੈਸੀਫਾਈ ਹੋ ਜਾਏ, ਪਰ ਹਜੇ ਤੱਕ ਕੁਛ ਕਹਿਣਾ ਇਸ ਕਰਕੇ ਸੌਖਾ ਨਹੀਂ ਹੈਗਾ ਸਾਰੇ ਹਾਲਾਤਾਂ ਦੇ ਵਿੱਚ, ਕਿਉਂਕਿ ਜੇ ਆਪਾਂ ਦੇਖੀਏ ਕਸ਼ਮੀਰ ਦੇ ਵੱਲ ਜਿਹੜਾ ਹੈਗਾ ਉਧਰ ਹਜੇ ਵੀ ਗੋਲਾਬਾਰੀ ਜਿਹੜੀ ਹੈ ਹੋ ਰਹੀ ਹੈ ਸਰਹੱਦ ਤੇ।
ਜੀ
ਪਰ ਉਸ ਦੇ ਵਿਚਕਾਰ ਜਿਹੜਾ ਹੁਕਮ ਦਿੱਤੇ ਗਏ ਸੀ ਬਲੈਕਆਊਟ ਦੇ, ਦੁਕਾਨਾਂ ਬੰਦ ਕਰਨ ਦੇ ਜਾਂ ਫਿਰ ਬੱਚਿਆਂ ਦੀ ਛੁੱਟੀਆਂ ਦੇ, ਉਹ ਅੱਜ ਤੱਕ ਤਾਂ ਹਜੇ ਤੱਕ ਪ੍ਰਦੀਪ ਲਾਗੂ ਨਹੀਂ।
ਜੀ ਜੀ ਬਿੰਦੂ ਜੀ, ਅਗਰ ਗੱਲ ਕਰੀਏ ਲੋਕਾਂ ਦੀ, ਪਬਲਿਕ ਦੀ, ਤਾਂ ਉਹਨਾਂ ਦਾ ਕੀ ਓਪੀਨੀਅਨ ਹੈ? ਕੀ ਹੈਰਾਨ ਹੋਏ ਨੇ ਸੀਜ਼ਫਾਇਰ ਦੇ ਐਲਾਨ ਤੋਂ ਬਾਅਦ ਜਦੋਂ ਅਚਾਨਕ ਫਿਰ ਤੋਂ ਹਾਲਾਤ ਉਦਾਂ ਦੇ ਹੋ ਗਏ ਨੇ, ਕੀ ਹੈਰਾਨੀ ਜਤਾਈ ਹੈ ਲੋਕਾਂ ਨੇ?
ਆ ਬਿਲਕੁਲ, ਇਹ ਬਹੁਤ ਵਧੀਆ ਸਵਾਲ ਹੈ ਤੁਹਾਡਾ, ਤੁਸੀਂ ਬਹੁਤ ਵਧੀਆ ਚੀਜ਼ ਪੁੱਛੀ ਹੈ, ਕਿਉਂਕਿ ਇੱਕਦਮ ਜਦੋਂ ਸੀਜ਼ ਫਾਇਰ ਦੀ ਗੱਲ ਆਈ ਸੀ ਤੇ ਚੰਡੀਗੜ੍ਹ ਦੇ ਵਿੱਚ ਵੀ ਔਰ ਗਰੁੱਪਸ ਦੇ ਵਿੱਚ ਵੀ, ਖਾਸ ਕਰਕੇ WhatsApp ਤੇ ਲੋਕ ਤੁਹਾਨੂੰ ਜਿਸ ਤਰੀਕੇ ਦੇ ਨਾਲ ਜਾਂ ਸੋਸ਼ਲ ਮੀਡੀਆ ਤੇ ਲੋਕ ਜੁੜੇ ਹੋਏ ਨੇ, ਤੇ ਆਪਸ ਦੇ ਵਿੱਚ ਜਿਹੜਾ ਉਹਨਾਂ ਨੇ ਮੁਬਾਰਕਾਂ ਇੱਕ ਵਾਰੀ ਦੇਣੀਆਂ ਜ਼ਰੂਰ ਸ਼ੁਰੂ ਕਰ ਦਿੱਤੀਆਂ ਸੀ, ਪਰ ਫਿਰ ਤੋਂ ਇਸ ਤਰੀਕੇ ਦੇ ਨਾਲ ਵਾਇਲੇਸ਼ਨ ਹੋਈ ਹੈ, ਪਾਕਿਸਤਾਨ ਨੇ ਜਿਹੜਾ ਸੀ ਸੀਜ਼ ਫਾਇਰ ਨੂੰ ਤੋੜਿਆ, ਉਹਨੂੰ ਲੈ ਕੇ ਫਿਰ ਲੋਕਾਂ ਦੇ ਵਿੱਚ ਇੱਥੇ ਚਿੰਤਾ ਜ਼ਰੂਰ ਹੈਗੀ ਹੈ।
ਜੀ
ਲੋਕ ਉਹਦੇ ਬਾਰੇ ਦੁਬਾਰਾ ਗੱਲ ਕਰ ਰਹੇ ਹੈ ਕਿ ਗਵਰਨਮੈਂਟ ਵੱਲੋਂ ਤਾਂ ਇਹ ਐਲਾਨ ਅਨਾਉਂਸਮੈਂਟ ਕੀਤੀ ਗਈ ਹੈ ਕਿ ਸੀਜ਼ ਫਾਇਰ ਹੋ ਗਿਆ, ਜੰਗਬੰਦੀ ਹੋ ਗਈ ਹੈ, ਪਰ ਫਿਰ ਤੋਂ ਇੱਕ ਦੂਜੇ ਨੂੰ ਪੁੱਛਦੇ ਨਜ਼ਰ ਆਏ ਕਿ ਕੀ ਦੁਬਾਰਾ ਤੋਂ ਪਾਕਿਸਤਾਨ ਨੇ ਫਿਰ ਅਟੈਕ ਕਰ ਦਿੱਤਾ।
ਜੀ
ਡੈਫੀਨੇਟਲੀ ਲੋਕਾਂ 'ਚ ਅਜੇ ਕਨਫਿਊਜ਼ਨ ਦੀ ਸਥਿਤੀ ਹੈਗੀ ਹੈ ਪ੍ਰਦੀਪ।
ਜੀ ਤਾਂ ਬਿਲਕੁਲ ਜੀ। ਬਿੰਦੂ ਜੀ, ਅਗਰ ਕੁਝ ਸ਼ਹਿਰਾਂ ਦੀ ਗੱਲ ਕਰੀਏ ਤਾਂ ਜਲੰਧਰ ਵਰਗੇ ਕੁਝ ਸ਼ਹਿਰਾਂ ਤੋਂ ਲਗਾਤਾਰ, ਹਾਲਾਂਕਿ ਉਹ ਹਾਲੇ ਤੱਕ ਕਨਫਰਮ ਨਹੀਂ ਹੋਇਆ ਕਿ ਵੀਡੀਓ ਅਸਲੀ ਹੈ ਜਾਂ ਫਿਰ ਕਿਸੇ ਹੋਰ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ, ਸਾਇਰਨ ਵੱਜ ਰਹੇ ਨੇ ਕੁਝ ਸ਼ਹਿਰਾਂ ਦੇ ਵਿੱਚ। ਕੀ ਚੰਡੀਗੜ੍ਹ ਦੇ ਵਿੱਚ ਵੀ ਕੋਈ ਇੱਦਾਂ ਦਾ ਹੀ ਮਾਹੌਲ ਹੈ?
ਨਹੀਂ, ਇਸ ਟਾਈਮ ਚੰਡੀਗੜ੍ਹ ਦੇ ਵਿੱਚ ਕੋਈ ਕਿਸੇ ਤਰੀਕੇ ਦੇ ਸਾਇਰਨ ਨਹੀਂ ਨੇ, ਕੋਈ ਅਲਰਟ ਨਹੀਂ ਜਾਰੀ ਹੋਇਆ ਸਾਇਰਨ ਰਾਹੀਂ, ਜਿਸ ਤਰ੍ਹਾਂ ਏਅਰ ਸਾਇਰਨਸ ਹੁੰਦੇ ਆ, ਉਹ ਨਹੀਂ ਇਸ ਟਾਈਮ ਕੋਈ ਵੀ ਕਿਸੇ ਤਰੀਕੇ ਦਾ ਵੀ ਅਲਰਟ ਜਾਰੀ ਹੋਇਆ। ਪਰ ਹਾਂ, ਬਲੈਕਆਊਟ ਜ਼ਰੂਰ ਹੈਗਾ ਔਰ ਸੜਕਾਂ ਤੇ ਲੋਕ ਥੋੜੇ ਜਿਹੇ ਥੋੜੀ ਦੇਰ ਪਹਿਲੇ ਹੀ ਨਾਰਮਲ ਹੁੰਦੇ ਦਿਖਾਈ ਦਿੱਤੇ, ਜੋ ਕਿ ਅਸੀਂ ਬਾਹਰ ਸੀਗੇ ਤੇ ਅਸੀਂ ਦੇਖ ਸਕਦੇ ਸੀਗੇ।
ਜੀ
ਲੋਕਾਂ ਨੂੰ ਥੋੜਾ ਜਿਹਾ ਇਸ ਤਰੀਕੇ ਦੇ ਨਾਲ ਲੱਗਾ ਸੀ ਕਿ ਸ਼ਾਇਦ ਨਾਰਮਲਸੀ ਹੋ ਗਈ ਹੈ, ਪਰ ਮਾਰਕੀਟ ਦੇ ਵਿੱਚ ਇੱਕ ਦੋ ਜਗ੍ਹਾ ਅਸੀਂ ਜਦੋਂ ਗਏ ਤੇ ਉੱਥੇ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਇੱਕ ਵਾਰੀ ਉਹਨਾਂ ਨੇ ਆਪਣਾ ਇਜ਼ਹਾਰ ਕੀਤਾ ਕਿ ਹਾਂ, ਹੁਣ ਸੀਜ਼ ਫਾਇਰ ਹੋ ਗਿਆ, ਜੰਗਬੰਦੀ ਹੋ ਗਈ ਹੈ, ਪਰ ਫਿਰ ਦੂਸਰੇ ਲੋਕ ਇਸ ਤਰੀਕੇ ਨਾਲ ਉੱਥੇ ਕੰਫਿਊਜ਼ਨ ਦੇ ਹਾਲਾਤ ਨੇ, ਕਹਿੰਦੇ ਕਿ ਨਹੀਂ, ਹਜੇ ਵੀ ਗੋਲਾਬਾਰੀ ਹੋ ਰਹੀ, ਇਸ ਤਰ੍ਹਾਂ ਦੀ ਗੱਲਾਂ ਹੋ ਰਹੀਆਂ ਨੇ। ਪਰ ਡੈਫੀਨੇਟਲੀ ਹਜੇ ਕੋਈ ਸਾਇਰਨ ਜਾਂ ਇਸ ਤਰੀਕੇ ਦਾ ਕੋਈ ਵੀ ਅਲਰਟ ਚੰਡੀਗੜ੍ਹ ਦੇ ਵਿੱਚ ਇਸ ਟਾਈਮ ਨਹੀਂ ਹੋ ਰਿਹਾ, ਇਸ ਟਾਈਮ ਜਾਰੀ ਨਹੀਂ ਕੀਤਾ ਗਿਆ। ਜੀ,
ਜੀ ਜੀ ਤਮਾਮ ਜਾਣਕਾਰੀ ਲਈ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਤਾਂ ਦੱਸ ਦਈਏ ਕਿ ਪਠਾਨਕੋਟ ਦੇ ਵਿੱਚ ਕਈ ਜਗ੍ਹਾ ਧਮਾਕਿਆਂ ਦੀ ਆਵਾਜ਼ ਵੀ ਸੁਣੀ ਗਈ ਹੈ। ਇਸੇ ਦੇ ਨਾਲ ਪਾਕਿਸਤਾਨ ਨੇ ਤਿੰਨ ਘੰਟੇ ਦੇ ਵਿੱਚ ਹੀ ਸੀਜ਼ ਫਾਇਰ ਦੀ ਉਲੰਘਣਾ ਕਰ ਦਿੱਤੀ, ਯਾਨੀ ਤਿੰਨ ਘੰਟੇ ਵੀ ਆਪਣੀ ਜ਼ੁਬਾਨ ਤੇ ਨਹੀਂ ਟਿਕ ਸਕਿਆ ਨਾਪਾਕ ਪਾਕਿਸਤਾਨ। ਤਾਂ ਅੱਤਵਾਦੀ ਹਮਲਾ ਜੋ ਹੈ ਉਹ ਮਿਲਟਰੀ ਯੂਨਿਟ ਤੇ ਹੋਣ ਦੀ ਖਬਰ ਮਿਲੀ ਹੈ ਨਗਰੋਟਾ ਦੇ ਵਿੱਚ। ਨਗਰੋਟਾ ਦੇ ਵਿੱਚ ਅੱਤਵਾਦੀ ਹਮਲਾ ਜੋ ਹੈ ਉਹ ਮਿਲਟਰੀ ਯੂਨਿਟ ਤੇ ਹੋਇਆ, ਜਿਸ ਤੇ ਜਵਾਬੀ ਕਾਰਵਾਈ ਵੀ ਚੱਲ ਰਹੀ ਹੈ। ਤਾਂ ਜੰਮੂ ਦੇ ਨਜ਼ਦੀਕ ਆਰਮੀ ਬੇਸ ਇੱਕ ਸੌ ਛਿਆਹਠ ਫੀਲਡ ਰੈਜੀਮੈਂਟ ਜੋ ਹੈ ਉਹ ਤਾਇਨਾਤ ਹੈ ਤੇ ਫਿਲਹਾਲ ਜਵਾਬੀ ਕਾਰਵਾਈ ਜੋ ਹੈ ਉਹ ਚੱਲ ਰਹੀ ਹੈ। ਤਾਂ ਲਗਾਤਾਰ ਪਾਕਿਸਤਾਨ ਵੱਲੋਂ ਸੀਜ਼ ਫਾਇਰ ਦੀ ਉਲੰਘਣਾ ਦੇ ਤਹਿਤ ਇਸ ਵੇਲੇ ਹਮਲੇ ਜੋ ਨੇ ਉਹ ਭਾਰਤ ਤੇ ਕੀਤੇ ਜਾ ਰਹੇ ਨੇ। ਜਿਵੇਂ ਹੀ ਸ਼ਾਮ ਗੁਜ਼ਰੀ ਹੈ, ਸ਼ਾਮ ਗੁਜ਼ਰਨ ਤੋਂ ਬਾਅਦ ਲਗਾਤਾਰ ਇੱਕ ਤੋਂ ਬਾਅਦ ਇੱਕ ਖਬਰ ਆਉਣੀ ਚਾਲੂ ਹੋ ਗਈ ਹੈ। ਤਾਂ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕੀਤਾ ਗਿਆ ਹੈ। ਗੱਲਬਾਤ ਤੁਸੀਂ ਸੁਣੀ ਹੈ। ਹੋਰ ਨਵੇਂ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ। ਸਤਿ ਸ਼੍ਰੀ ਅਕਾਲ।